ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਜੀ 1:15, ਥੋੜਾ ਲੇਟ ਹੋ ਗਿਆ ਅੱਜ ਦੁਪਹਿਰ ਦੇ ਅਸੀਂ, ਨਹੀਂ ਤਾਂ ਇਸ ਵੇਲੇ ਖਾ ਲਈਦੀ ਆ ਰੋਟੀ। ਤੇ ਮੇਰੇ ਭਰਾ ਦਾ ਫੋਨ ਆ ਗਿਆ ਸੀਗਾ ਤੇ ਦਾਲ ਹੈ ਨਹੀਂ ਸੀ, ਥੋੜੀ ਜਿਹੀ ਪਈ ਆ, ਮਤਲਬ ਹਨਾ ਕੜਛੀ ਕੁ ਹੀ ਆ। ਤੇ ਰਾਤੀ ਹਨਾ ਚੌਲ ਉਬਾਲੇ ਸੀਗੇ ਮੰਮੀ ਨੇ, ਤਾਂ ਉਹ ਵੀ ਪਏ ਸੀਗੇ। ਤੇ ਫਿਰ ਮੈਂ ਕਿਹਾ ਚਲੋ ਹਨਾ ਬਈ ਦਾਲ ਵੀ ਨਹੀਂ ਹੈਗੀ ਤੇ ਨਾਲੇ ਚੌਲ ਖਾ ਹੋ ਜੂਗੇ, ਉੱਦਾਂ ਪਏ ਰਹਿਣੇ ਇਹ। ਤੇ ਇਹ ਆਪਾਂ ਹਨਾ ਇਹਨਾਂ ਨੂੰ ਤੜਕਾ ਲਗਾ ਲੈਂਦੇ ਆ। ਇਹਦੇ ਵਿੱਚ ਆਪਾਂ ਪਿਆਜ਼, ਜੀਰਾ, ਪਿਆਜ਼ ਤੇ ਆਲੂ ਤੇ ਟਮਾਟਰ ਪਾ ਤਾ। ਹੁਣ ਹਰੀ ਮਿਰਚ ਖਤਮ ਜਿਹੀ ਹੋਈ, ਦੇਖਦੀ ਹਾਂ ਇੱਕ ਅੱਧੀ ਜੇ ਹੋਈ ਕੱਟ ਕੇ ਪਾ ਦਿੰਦੇ ਆ ਤੇ ਥੋੜੀ ਜਿਹੀ ਲਾਲ ਪਾ ਲਾਂਗੇ। ਤੇ ਇੱਧਰ ਮੈਂ ਭਿੰਤੀਆਂ ਸੀਗੀਆਂ ਬੜੀਆਂ, ਇਹ ਵੀ ਪਈਆਂ ਸੀ ਥੋੜੀਆਂ ਜਿਹੀਆਂ, ਤੇ ਇਹ ਪਾ ਲਵਾਂਗੇ। ਤੇ ਫਿਰ ਆਪਾਂ ਹਨਾ ਬਾਅਦ 'ਚ ਹੁਣ ਦੇਖਦੇ ਹਾਂ, ਇਹਨੂੰ ਤੜਕਾ ਤੁੜਕਾ ਲਾ ਕੇ ਫਿਰ ਨਹਾਉਂਦੇ ਨੂੰਦੇ ਆ। ਤੇ ਮੈਂ ਪਹਿਲਾਂ ਸਵੇਰ ਦੇ ਕੰਮ ਨਿਬੇੜੇ, ਫਿਰ ਸਮਨ ਨੂੰ ਰੋਟੀ ਰੂਟੀ ਖਿਲਾਈ, ਇਹਨੂੰ ਫਿਰ ਇਹਦੇ ਮਗਰ ਮਗਰ ਜਿੱਦਾਂ ਹਨਾ ਮਸੀਂ ਖਿਲਾਈ ਦੀ ਆ ਇਹਨੂੰ। ਤੇ ਫਿਰ ਇਹਨੂੰ ਮੈਂ ਕਾਰਟੂਨ ਜਿਹੇ ਦਾ ਲਾ ਕੇ ਦਿੱਤੇ, ਟਿਕਿਆ ਇਹ। ਤੇ ਫਿਰ ਮੈਂ ਬਾਥਰੂਮ ਵਗੈਰਾ ਧੋਤੇ, ਬਾਥਰੂਮ ਗੰਦੇ ਹੋਏ ਸੀਗੇ ਤੇ ਉਹ ਧੋਤੇ। ਫਿਰ ਮੈਂ ਬਹਿ ਗਈ, ਗਰਮੀ ਬਹੁਤ ਜ਼ਿਆਦਾ ਸੀਗੀ, ਧੁੱਪ ਵੀ ਤਿੱਖੀ ਸੀ ਤੇ ਫਿਰ ਬਹਿ ਗਈ। ਫਿਰ ਜਾਨੂੰ ਮੇਰੇ ਭਰਾ ਦਾ ਫੋਨ ਆ ਗਿਆ, ਉਹ ਵੀ ਮੰਮੀ ਹੁਣਾਂ ਨੂੰ ਵਿੱਚ ਹੀ ਲਾ ਲੈਂਦਾ ਹੁੰਦਾ ਆ ਤੇ ਫਿਰ ਘੰਟਾ ਕੁ ਲੱਗ ਹੀ ਜਾਂਦਾ ਉਹਨਾਂ ਗੱਲਾਂ ਗੁੱਲਾਂ ਕਰਦਿਆਂ ਨੂੰ, ਤੇ ਫਿਰ ਜਾਨੂੰ ਟਾਈਮ ਜ਼ਿਆਦਾ ਹੋ ਗਿਆ। ਤੇ ਪਹਿਲਾਂ ਮੈਂ ਵਲੌਗ ਵੀ ਫਿਰ ਪਾਉਣਾ ਸੀਗਾ, ਉਹ ਵੀ ਐਡਿਟ ਵਗੈਰਾ ਹਨਾ ਸਵੇਰੇ ਹੀ ਕੀਤਾ ਮੈਂ ਤੇ ਉਹ ਪਾਇਆ, ਤੇ ਤਾਂ ਕਰਕੇ। ਲਓ ਜੀ, ਆਪਾਂ ਇਹਦੇ ਵਿੱਚ ਬੜੀਆਂ ਵੀ ਪਾਤੀਆਂ ਆ, ਸੌਫਟ ਜਿਹੀਆਂ ਹੋ ਗਈਆਂ ਆ। ਤੇ ਇਹਨਾਂ ਨੂੰ ਬਸ ਨਾ ਹੁਣ ਆਪਾਂ ਇਹਦੇ ਵਿੱਚ ਨਾ ਉਹ ਪਾ ਦੇਵਾਂਗੇ, ਕਿਉਂਕਿ ਚੌਲ ਆਪਣੇ ਉਬਲੇ ਹੋਏ ਬਣੇ ਹੋਏ ਆ ਨਾ, ਤੇ ਆਲੂ ਉਲੂ ਮੈਂ ਕਿਹਾ ਜਿੱਦਾਂ ਚੰਗੀ ਤਰ੍ਹਾਂ ਨਾਲ ਹੋ ਜਾਣ ਤੇ ਫਿਰ ਥੋੜਾ ਜਿਹਾ ਉੱਦਾਂ ਪਾਣੀ ਪਾਉਣਾ ਪੈਣਾ ਆਪਾਂ ਨੂੰ। ਪਾਣੀ ਪਾ ਕੇ ਮਸਾਲੇ ਮਸੂਲੇ ਜਿਹੇ ਜਿਹੜੇ ਆ ਉਹ ਭੁੰਨ ਲਵਾਂਗੇ ਤੇ ਫਿਰ ਆਪਾਂ ਚੌਲ ਜਿਹੜੇ ਉਹ ਪਾ ਲਾਂਗੇ। ਸੁੱਕੇ ਜਿਹੇ ਵੀ ਨਹੀਂ ਬਾਹਲੇ ਬਣਾਉਣੇ ਹੈਗੇ। ਤੇ ਦੇਖਦੇ ਹਾਂ ਕਿੱਦਾਂ ਦੇ ਬਣਦੇ। ਪਹਿਲੀ ਵਾਰੀ ਲੱਗੀ ਮੈਂ, ਮੈਂ ਕਿਹਾ ਚੱਲ ਪਏ ਹੀ ਆ ਵੀ ਉਬਾਲੂ ਚੌਲ, ਹੁਣ ਨਾ ਦਾਲ ਤਾਂ ਹੈ ਨਹੀਂ ਕਿ ਵੀ ਉੱਦਾਂ ਖਾ ਨਹੀਂ ਹੋਣੇ ਹੈਗੇ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਤੜਕਾ ਹੀ ਲਾ ਲੈਂਦੀ ਹਾਂ ਵੀ ਟਮਾਟਰ ਟਮੂਟੇ ਪਏ ਹੋਏ ਆ ਤਾਂ ਕਰਕੇ। ਤੇ ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਤੇ ਗਰਮੀ ਬਹੁਤ ਜ਼ਿਆਦਾ, ਧੁੱਪ ਦੇਖੋ ਕਿੰਨੀ ਤਿੱਖੀ ਆ। ਤੇ ਚਲੋ ਜੀ, ਤੁਸੀਂ ਇੱਦਾਂ ਵੀਡੀਓ ਦੇ ਨਾਲ ਬਣੇ ਰਹੋ, ਮਿਲਦੇ ਆ ਥੋੜੇ ਟਾਈਮ ਤੱਕ। ਲਓ ਜੀ, ਚੌਲ ਆਪਣੇ ਬਣ ਗਏ ਆ।
ਤੇ ਮਾੜੀ ਜਿਹੀ ਹਲਦੀ ਪਾਈ ਸੀ ਬਸ, ਮਾੜੀ ਜਿਹੀ, ਉਹਦੇ ਨਾਲ ਇਹ ਇੱਦਾਂ ਦੇ ਪੀਲੇ ਪੀਲੇ ਜਿਹੇ ਹੋ ਗਏ। ਤੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਈ ਸੀਗੀ। ਤੇ ਬਾਕੀ ਚਲੋ ਜੀ, ਹੁਣ ਅਸੀਂ ਖਾ ਲਈਏ, ਭੁੱਖ ਕਾਫੀ ਲੱਗੀ ਹੋਈ ਆ, ਕਿਉਂਕਿ ਨਾ ਟਾਈਮ ਵੀ ਜਿਹੜਾ ਆ 1:30 ਵੱਜ ਗਿਆ। ਹਾਂਜੀ ਜੀ, ਟਾਈਮ ਹੋ ਗਿਆ 4:45 ਤੇ ਚਾਹ ਪੀ ਕੇ ਹਟੇ ਸੀਗੇ। ਤੇ ਅੱਜ ਆਪਾਂ ਬਣਾਉਣੀ ਆ ਜੀ ਗੋਭੀ। ਤੇ ਦੁਪਹਿਰੇ ਆਇਆ ਸੀਗਾ ਭਾਈ ਤੇ ਲੈ ਲਏ ਸੀਗੇ। ਤੇ ਪਹਿਲਾਂ ਭਾਂਡੇ ਵਗੈਰਾ ਧੋ ਲਈਏ, ਫਿਰ ਇਹਦੀ ਕਟਿੰਗ ਵਗੈਰਾ ਕਰਦੇ ਹਾਂ ਸਬਜ਼ੀ ਦੀ। ਤੇ ਹੁਣ ਧੁੱਪਾਂ ਲੱਗਣ ਆ ਵੀ ਸੁੱਕ ਗਏ ਬੂਟੇ ਬਾਟੇ ਜਿਹੇ। ਇੱਧਰ ਮੰਮੀ ਨੇ ਪਾਣੀ ਛੱਡ ਦਿੱਤਾ ਆ। ਸਵੇਰੇ ਤਾਂ ਆਇਆ ਹਜੇ ਕਹਿ ਕੇ ਗਿਆ, ਕਹਿੰਦਾ ਇਹਨੂੰ ਪਾਣੀ ਲਾਇਆ ਕਰੋ ਇਹਨਾਂ ਨੂੰ। ਪਹਿਲਾਂ ਮੀਂਹਾਂ ਕਰਕੇ ਸੀਗਾ ਵੀ ਹਨਾ, ਇੰਨੇ ਤਾਂ ਮੀਂਹ ਪੈਂਦੇ ਸੀ, ਫਿਰ ਲਾਇਆ ਹੀ ਨਹੀਂ ਪਾਣੀ। ਤੇ ਹੁਣ ਪਾਣੀ ਛੱਡ ਦਿੱਤਾ ਆ ਤੇ ਇੱਧਰ ਵੀ ਲਾਉਂਗੇ। ਤੇ ਬਾਕੀ ਕੱਪੜੇ ਲਾਹ ਕੇ ਆਪਾਂ ਰੱਖ ਲਈਏ। ਤੇ ਚੁੱਲ੍ਹੇ ਤੇ ਦੇਖਦੀ ਆ ਮੈਂ, ਨਹੀਂ ਤਾਂ ਚੁੱਲ੍ਹੇ ਤੇ ਸਬਜ਼ੀ ਬਣਾ ਲੈਂਦੇ ਆ। ਜੇ ਨਾ ਜੀ ਦੇਖਦੀ ਆ, ਚੁੱਲ੍ਹੇ ਤੇ ਹੀ ਬਣਾਉਂਦੇ ਆ। ਤੇ ਬਾਕੀ ਦੇਖਦੇ ਆ। ਤੇ ਚੌਲ ਉੱਦਾਂ ਸਵਾਦ ਬਣੇ ਸੀਗੇ, ਜਿਹੜੇ ਮੈਂ ਦੁਪਹਿਰੇ ਬਣਾਏ ਸੀ, ਦਿਖਾਏ ਸੀ ਤੁਹਾਨੂੰ ਉਹ, ਤੇ ਬਹੁਤ ਵਧੀਆ ਬਣੇ ਸੀ। ਬਾਕੀ 5 ਵੱਜ ਚੱਲੇ ਆ ਤੇ ਆਪਾਂ ਨਾ ਉਹ ਧੋ ਲਈਏ ਭਾਂਡੇ ਭੁੰਡੇ। ਤਾਂ ਫੋਨ ਮੈਂ ਚਾਰਜ ਲਾਇਆ ਸੀਗਾ, ਫੇਰ ਲਾ ਲਈਦਾ ਆ ਬਸ ਇੱਦਾਂ ਨਾ, ਕਿਉਂਕਿ ਕੰਮ ਜਦੋਂ ਨਹੀਂ ਹੁੰਦਾ ਫੇਰ ਬਸ ਫੋਨ ਲਈ ਧਿਆਨ ਹੋ ਜਾਂਦਾ ਵੀ ਫੋਨ ਤੇ ਕੋਈ ਹੈ ਨਾ ਵੀਡੀਓ ਵੂਡੀਓ ਦੇਖ ਲਈਏ ਜਾਂ ਕੋਈ ਵਲੌਗ ਦੇਖ ਲਈਏ, ਜਿਨ੍ਹਾਂ ਦੇ ਆਪਾਂ ਦੇਖਦੇ ਹਾਂ ਸਾਰੀਆਂ ਭੈਣਾਂ ਦੇ। ਤੇ ਮਧੋੜੀਆਂ ਬਹੁਤ ਤੰਗ ਕਰਦੀਆਂ ਇਹ, ਪਤਾ ਨਹੀਂ ਇਹ ਨਾ ਜਿੱਦਾਂ ਹੋਰੇ ਤਰ੍ਹਾਂ ਹੋਈਆਂ, ਉੱਦੇ ਅੰਦਰਾਂ ਨੂੰ ਆਉਂਦੀਆਂ, ਮੂੰਹਾਂ ਦੇ ਕੋਲ ਜੇ ਆ ਜਾਂਦੀਆਂ ਆ। ਤੇ ਬਾਕੀ ਚਲੋ ਠੀਕ ਆ ਜੀ, ਆਪਾਂ ਹੁਣ ਭਾਂਡੇ ਵਗੈਰਾ ਧੋ ਲਈਏ ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਕਿੱਥੇ? ਕਿਉਂ? ਚੜਾਈ? ਮੈਂ ਕਿਹਾ ਕਹਿੰਦੇ ਚੜਾਈ ਐਡੀ ਲੰਮੀ।
ਚੜਾਈ ਆ ਜਿੱਦਾਂ ਕਿ ਸਾਗ ਸੂਗ ਬਣਾ, ਸਾਗ ਹੁਣ ਉਹਦਾ ਕੱਲੀ ਦਾ ਕੀ ਕਰਨਾ?
ਤੇ ਹਾਂ, ਨਹੀਂ ਵਧੀਆ ਬਣਦੇ ਸਾਗ। ਮੈਂ ਸਿਆਲਾਂ ਵਾਲੇ ਵਧੀਆ ਲੱਗਦੇ ਆ ਸਾਗ। ਇਹ ਜਿਹੜੇ ਆਪਾਂ ਬਣਾਉਂਦੇ ਨਾ, ਇਹ ਥੋੜੇ ਕਸੈਲੇ ਜਿਹੇ ਬਣਦੇ ਆ, ਪੱਤੇ ਜਿਹੇ ਹੀ ਹੁੰਦੇ, ਕਿਉਂਕਿ ਇਹ
ਬਹੁਤ।
ਹਾਂਜੀ, ਲਓ ਜੀ, ਇੱਥੇ ਆਪਾਂ ਕੜਾਹੀ ਆਪਣੀ ਗਰਮ ਹੋ ਗਈ ਸੀਗੀ, ਪਾਣੀ ਜਿਹਾ ਸੁੱਕ ਗਿਆ ਸੀ, ਪਾਣੀ ਸੀਗਾ ਵਿੱਚ ਤੇ ਮਿੱਟੀ ਲਾਈ ਸੀਗੀ ਨਾਲੇ ਮੈਂ ਕੜਾਹੀ ਨੂੰ, ਤੇ ਫਿਰ ਮਾਂਜਣੀ ਸੌਖੀ ਹੋ ਜਾਂਦੀ ਆ ਨਾ, ਨਹੀਂ ਤਾਂ ਫਿਰ ਜ਼ਿਆਦਾ ਭਾਂਡੇ ਕਾਲੇ ਜਿਹੇ ਹੋ ਜਾਂਦੇ ਆ। ਤੇ ਇੱਥੇ ਮੈਂ ਤੇਲ ਆਪਣਾ ਗਰਮ ਹੋ ਗਿਆ ਸੀ, ਜੀਰਾ ਪਾ ਤਾ, ਪਿਆਜ਼ ਤੇ ਵਿੱਚ ਹੀ ਮਿਰਚਾਂ ਮੈਂ ਗ੍ਰਾਈਂਡ ਕੀਤੀਆਂ ਸੀ, ਉਹ ਪਾ ਦਿੱਤੀਆਂ ਤੇ ਨਾਲ ਹੀ ਆਪਾਂ ਟਮਾਟਰ ਕੱਟ ਲਾਂਗੇ। ਤੇ ਇਹ ਵਾਲਾ ਹੈ ਨਾ ਤੜਕਾ ਥੋੜ੍ਹਾ ਜ਼ਿਆਦਾ ਭੁੰਨਣ ਦੀ ਇੰਨੀ ਲੋੜ ਨਹੀਂ ਹੈਗੀ, ਤੇ ਥੋੜ੍ਹਾ ਜਿਹਾ ਆਪਾਂ ਹੈ ਨਾ ਭੁੰਨ ਕੇ ਇਹਦੇ ਵਿੱਚ ਹੈ ਨਾ ਸਾਰੇ ਮਸਾਲੇ ਮਸੂਲੇ ਪਾ ਦੇਵਾਂਗੇ। ਤੇ ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾਇਆ ਆ ਪਹਿਲਾਂ ਨਮਕ, ਹਲਦੀ ਤੇ ਗਰਮ ਮਸਾਲਾ ਤੇ ਥੋੜ੍ਹੀ ਜਿਹੀ ਲਾਲ ਮਿਰਚ, ਹਰੀ ਮਿਰਚ ਵੀ ਪਾਈ ਸੀ ਨਾ ਥੋੜ੍ਹੀ ਜਿਹੀ, ਆਪਾਂ ਲਾਲ ਵੀ ਪਾ ਦਿੱਤੀ। ਤੇ ਇਹਨਾਂ ਨੂੰ ਥੋੜ੍ਹਾ ਜਿਹਾ ਭੁੰਨ ਕੇ ਤਾਂ ਫਿਰ ਆਪਾਂ ਗੋਭੀ ਦੀ ਜਿਹੜੀ ਸਬਜ਼ੀ ਆ ਉਹ ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਢੱਕ ਕੇ ਰੱਖ ਦੇਵਾਂਗੇ। ਹਾਂਜੀ, ਲਓ ਜੀ, ਸਬਜ਼ੀ ਆਪਣੀ ਬਣ ਗਈ ਆ ਤੇ ਇਹ ਆਪਾਂ ਅੰਦਰ ਰੱਖ ਦਿੰਦੇ ਆ ਇਹਨੂੰ, ਤੇ ਬਣ ਗਈ ਆ। ਕਿਉਂਕਿ ਰੋਟੀ ਹੁਣ ਮੈਂ ਬਣਾਉਣੀ ਆ ਤੇ ਸਮਰ ਬਾਹਰੇ ਘੁੰਮੀ ਜਾਂਦਾ ਸੀਗਾ ਤੇ ਫਿਰ ਹੁਣ ਕਹਿੰਦਾ ਆ ਮੈਂ ਦੁੱਧ ਪੀਣਾ ਆ, ਤੇ ਤਾਂ ਮੈਂ ਓਹੋ ਮੈਂ ਕਿਹਾ ਇਹਨੂੰ ਪਹਿਲਾਂ ਦੇਵਾਂ ਕੁਛ ਖਾਣ ਪੀਣ ਨੂੰ। ਹੁਣ ਨਾ ਇਹਦਾ ਧਿਆਨ ਬਹੁਤ ਰੱਖਣਾ ਪੈਂਦਾ ਆ, ਬਾਹਰ ਜਾਂਦਾ ਆ ਤੇ ਮਿੰਟ ਕੁ ਬਾਅਦ ਇਹਨੂੰ ਦੇਖਣਾ ਪੈਂਦਾ। ਨਹਾ ਕੇ ਗਿਆ ਸੀ, ਦੇਖੋ ਹਾਲ ਕੀ ਹੈ। ਕੀ? ਉਹ ਤੇ ਸੀ ਤੇਰੀ ਕੂਟੀ, ਪਤਾ ਨਹੀਂ ਪੁੱਤ ਕਿੱਥੇ ਆ, ਲੱਭ ਲਓ ਕਿੱਥੇ ਆ। ਉੱਥੇ ਅੰਦਰ ਤਾਂ ਨਹੀਂ ਦੇਖਦਾ। ਤੇ ਨਿਆਣਿਆਂ ਦਾ ਹਨਾ ਹੁਣ ਬਹੁਤ ਡਰ ਲੱਗਦਾ ਆ। ਤੇ ਉੱਦਾਂ ਸਾਡੇ ਵਾਲਾ ਇੱਧਰ ਚਾਚੇ ਹੁਣੀ ਬਾਹਰ ਬਹਿ ਜਾਂਦੇ ਆ, ਬੈਠੇ ਰਹਿੰਦੇ ਆ, ਤੇ ਪਰ ਫੇਰ ਵੀ ਹਨਾ ਆਪਣੇ ਨਿਆਣੇ ਦਾ ਆਪ ਖਿਆਲ ਰੱਖਣਾ ਚਾਹੀਦਾ ਆ। ਇਹ ਹਨਾ ਉਹੀ ਜਿਹੜੀ ਹੋਇਆ ਨਾ ਹੁਸ਼ਿਆਰਪੁਰ ਇੱਕ ਤੇ ਬੱਚੇ ਦੇ ਨਾਲ 5 ਸਾਲ ਦੇ, ਤੇ ਉਹਦੇ ਕਰਕੇ ਹਨਾ ਬਹੁਤ ਡਰ ਜਿਹਾ ਲੱਗਦਾ ਰਹਿੰਦਾ ਆ। ਤੇ ਇਹਨੂੰ ਅਸੀਂ ਕਹੀ ਜਾਈਦਾ ਵੀ ਸਮਰ ਹਨਾ ਇਕੱਲਾ ਨਾ ਬਾਹਰ ਰਿਹਾ ਕਰ, ਤੇ ਹਜੇ ਨਿਆਣਾ, ਇੰਨੀ ਸਮਝ ਇਹਨੂੰ ਨਹੀਂ ਲੱਗਦੀ ਹੈਗੀ, ਤੇ ਪਰ ਫੇਰ ਵੀ ਹਨਾ ਸਾਰਾ ਦਿਨ ਇਹ ਅੰਦਰ ਹੀ ਰਹਿੰਦਾ ਹੈ। ਸ਼ੁਰੂ ਤੋਂ ਹੀ ਅਸੀਂ ਇਹਨੂੰ ਆਦਤ ਪਾਈ ਜਾਂਦੇ ਆ। ਤੇ ਕਿਉਂਕਿ ਹੁਣ ਦੇਖੋ ਹਨਾ, ਉਹ ਭਈਏ ਨੇ ਕਿੱਦਾਂ ਕੀਤੀ ਹਨਾ ਬੱਚੇ ਦੇ ਨਾਲ, ਉਹਨੂੰ ਭੋਰਾ ਤਰਸ ਨਹੀਂ ਆਇਆ ਵੀ ਹਨਾ ਕਿੰਨਾ ਛੋਟਾ ਬੱਚਾ, 5 ਸਾਲ ਦਾ ਬੱਚਾ ਕੀ ਹੁੰਦਾ ਹਨਾ। ਤੇ ਬਹੁਤ ਮਤਲਬ ਦੁੱਖ ਜਿਹਾ ਲੱਗਾ ਹਨਾ ਸੁਣ ਕੇ। ਹਜੇ ਵੀ ਬਹੁਤ ਖਬਰਾਂ ਉਹਦੀਆਂ ਆਉਂਦੀਆਂ ਰਹਿੰਦੀਆਂ ਆ ਹਨਾ, ਤੇ ਦੇਖ ਦੇਖ ਕੇ ਬਹੁਤ ਹਨਾ ਮਨ ਉਹ ਹੁੰਦਾ ਆ ਵੀ ਹਨਾ ਜਿਨ੍ਹਾਂ ਦੇ ਨਾਲ ਬੀਤੀ ਆ ਉਹਨਾਂ ਦਾ ਕੀ ਹਾਲ ਹੋਇਆ ਆ ਹਨਾ। ਤੇ ਹੁਣ ਕਹਿ ਦਿੰਦੇ ਵੀ ਭਈਏ ਹਨਾ ਕੱਢਣੇ ਚਾਹੀਦੇ ਪੰਜਾਬ ਚੋਂ ਇੱਦਾਂ ਉੱਦਾਂ, ਤੇ ਪਰ ਹੁਣ ਜਿੱਦਾਂ ਕਹਿ ਦਿੰਦੇ ਵੀ ਇੱਕ ਦੀ ਗਲਤੀ ਹਨਾ ਸਾਰਿਆਂ ਨੂੰ ਭੁਗਤਣੀ ਪੈਂਦੀ ਆ। ਤੇ ਕਈ ਚੰਗੇ ਵੀ ਹੁੰਦੇ ਹਨਾ ਇਨਸਾਨ ਸਾਰੇ ਬਈ ਇਹ ਵਾਲੇ ਜਿਹੜੇ ਆ, ਤੇ ਸਾਰੇ ਮਾੜੇ ਵੀ ਨਹੀਂ ਹੁੰਦੇ ਹਨਾ, ਤੇ ਚੰਗੇ ਵੀ ਬਥੇਰੇ ਆ ਵਿੱਚ। ਤੇ ਚਲੋ, ਪਰ ਬਹੁਤ ਨਾ ਗਲਤ ਕੀਤਾ ਉਹ ਬੰਦੇ ਨੇ ਹਨਾ। ਤੇ ਜਦੋਂ ਹਨਾ ਗੱਲ ਸੁਣਦੇ ਆ ਸਾਰੇ ਹੀ ਇੰਨਾ ਡਰੇ ਪਏ। ਮੇਰੀ ਮੰਮੀ ਹੁਣਾਂ ਦਾ ਫੋਨ ਆਇਆ, ਫੇਰ ਉੱਦਾਂ ਵੀ ਇੱਥੇ ਸਾਰੇ ਦੇਖਿਆ ਉਹ ਮੁੰਡੇ ਨਾਲ ਕੀ ਹੋਇਆ, ਦੇਖਿਆ ਉਹ ਨਿਆਣੇ ਨਾਲ ਕੀ ਹੋਇਆ, ਏਦਾਂ ਸਾਰੇ ਕਹਿੰਦੇ ਆ ਨਾ। ਤੇ ਫੇਰ ਬਹੁਤ ਡਰ ਲੱਗਦਾ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਆ ਨਾ, ਉਹ ਆਪਾਂ ਕਿਸੇ ਤੇ ਵੀ ਯਕੀਨ ਨਹੀਂ ਕਰ ਸਕਦੇ ਹੈਗੇ, ਤੇ ਕਿਉਂਕਿ ਕੋਈ ਵੀ ਕੁਛ ਵੀ ਕਰ ਸਕਦਾ ਆ। ਤੇ ਇਹ ਤਾਂ ਜਦੋਂ ਹਨਾ ਗਲਤ ਹੋ ਜਾਂਦਾ ਫੇਰ ਹੀ ਪਤਾ ਲੱਗਦਾ ਆ। ਤੇ ਇਸ ਕਰਕੇ ਨਾ ਆਪਣੇ ਆਪਣੇ ਬੱਚਿਆਂ ਦਾ ਆਪਾਂ ਨੂੰ ਆਪ ਹੀ ਧਿਆਨ ਰੱਖਣਾ ਚਾਹੀਦਾ ਆ, ਗੌਰ ਰੱਖਣੀ ਚਾਹੀਦੀ ਆਪਣੇ ਬੱਚੇ ਦੀ। ਤੇ ਚਲੋ ਠੀਕ ਆ ਜੀ, ਫਿਰ ਥੋੜ੍ਹੇ ਟਾਈਮ ਬਾਅਦ ਮਿਲਦੇ ਆ। ਤੇ ਰੋਟੀ ਰੂਟੀ ਬਸ ਰਹਿ ਗਈ ਆ, ਰੋਟੀ ਬਣਾ ਕੇ ਤੇ ਫਿਰ ਆਪਾਂ ਨੇ ਜਿਹੜੇ ਕੰਮ ਆ ਉਹ ਨਿਬੜ ਜਾਣੇ ਆ। ਚਲੋ ਠੀਕ ਆ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਅਸੀਂ ਚੱਲੇ ਸੀਗੇ, ਰੋਟੀ ਰਹਿ ਗਈ ਹੁਣ, ਆਟਾ ਪਿਆ, ਜੇ ਮੰਮੀ ਨੇ ਬਣਾਉਣੀ ਬਣਾ ਲੂੰਗੀ, ਨਹੀਂ ਤਾਂ ਫਿਰ ਮੈਂ ਆ ਕੇ ਬਣਾਉਂਗੀ। ਤੇ ਕੰਮ ਜਿਹਾ ਸੀਗਾ ਉਹ ਕਰਨ ਚੱਲੇ ਆ ਜ਼ਰੂਰੀ। ਤੇ ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਯਾਰ, ਇਹਦੇ ਕੱਪੜੇ ਸਾਰੇ ਗੰਦੇ ਹੋਏ ਆ, ਪਿੱਛੇ ਝਾੜ ਦੋ ਜਾ ਕੇ, ਦੀ ਮਿੱਟੀ ਲੱਗੀ ਆ। ਆ ਜਾ, ਮੂੰਹ ਧੋ ਦੇਵਾਂ। ਮੈਂ ਵੀ ਆਹੀ ਸੂਟ ਜਿਹੜਾ ਪਾਇਆ ਸੀ ਇਹੀ ਰਹਿਣ ਦਿੱਤਾ, ਤੇ ਸਹੀ ਸੀਗਾ ਕਿਉਂਕਿ ਹੁਣ ਆ ਜਾ, ਮੂੰਹ ਧੋ ਲੈ ਪੁੱਤ, ਮਿੱਟੀ ਲੱਗੀ ਆ। ਚਲੋ ਠੀਕ ਹੈ ਜੀ, ਤੁਸੀਂ ਇੱਦਾਂ ਵੀਡੀਓ ਦੇ ਨਾਲ ਬਣੇ ਰਹੋ। ਸਮਰ, ਕੀ ਲਿਆ ਤੂੰ? ਕੀ ਲਿਆ ਦੱਸ? ਇੱਧਰ ਨੂੰ ਮੂੰਹ ਕਰਕੇ ਦੱਸ ਕੀ ਲਿਆ? ਆਹ ਇੱਧਰ ਨੂੰ ਮੂੰਹ ਕਰ। ਕੀ ਲਿਆ? ਬਾਲ? ਕਿੱਥੋਂ ਲਈ? ਕਿਹਨੇ ਲੈ ਕੇ ਦਿੱਤੀ ਬਾਲ? ਪਾਪਾ ਨੇ? ਪਾਪਾ ਨੇ?
ਤੇ ਸਮਰ ਦੇ ਪਾਪਾ ਗਏ ਆ ਅੰਦਰ ਸਵੀਟ ਸ਼ਾਪ ਆ, ਉਹ ਚਾਚੇ ਹੁਣੀ ਬੇਸਣ ਜਿਹਾ ਮੰਗਾਇਆ ਸੀਗਾ ਨਿਆਣਿਆਂ ਲਈ, ਉਹ ਲੈਣ ਗਏ ਹੋਏ ਆ ਤੇ ਖੜੇ ਆ ਅਸੀਂ, ਹਨੇਰਾ ਹੋ ਗਿਆ ਕਾਫੀ ਜ਼ਿਆਦਾ।
ਹੈਲੋ।
ਕੀ? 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 ਹਾਂਜੀ ਜੀ, ਟਾਈਮ ਹੋ ਗਿਆ ਆ 9:45 ਤੇ ਕੰਮ ਆਪਣੇ ਸਾਰੇ ਨਿਬੜ ਗਏ ਤੇ ਸਾਨੂੰ ਥੋੜਾ ਹਨੇਰਾ ਹੀ ਹੋ ਗਿਆ ਸੀਗਾ ਆਉਂਦਿਆਂ ਨੂੰ, 8:30, 8:15 ਹੋ ਗਏ ਸੀਗੇ ਤੇ ਤਾਂ ਕਰਕੇ ਫਿਰ ਮੈਂ ਮੁੜ ਕੇ ਕੋਈ ਨਾ ਵੀਡੀਓ ਨਹੀਂ ਬਣਾਈ ਤੇ ਰੋਟੀ ਰੂਟੀ ਖਾ ਲਈ ਸੀਗੀ ਤੇ ਭਾਂਡੇ ਭੁੰਡੇ ਹੁਣ ਧੋ ਕੇ ਆਏ ਆ ਤੇ ਕੰਮ ਆਪਣੇ ਸਾਰੇ ਨਿਬੜ ਗਏ ਬਸ। ਤੇ ਗਰਮੀ ਬਹੁਤ ਜ਼ਿਆਦਾ, ਕੂਲਰ 'ਚ ਅੱਜ ਪਾਣੀ ਪਾਇਆ ਨਹੀਂ ਤਾਂ ਕੂਲਰ ਲਾ ਲਈਦਾ ਸੀਗਾ ਤੇ ਹੁਣ ਪਾਣੀ ਪਾ ਕੇ ਚਲਾਇਆ, ਬਹੁਤ ਗਰਮੀ ਹੋਈ ਆ, ਬਹੁਤ ਜ਼ਿਆਦਾ। ਤੇ ਕੂਲਰ ਮੂਹਰੇ ਵੀ ਹੈ ਨਾ ਗਰਮੀ ਜਿਹੀ ਲੱਗ ਰਹੀ ਆ, ਜਦੋਂ ਤੱਕ ਠੰਡਾ ਜਿਹਾ ਜਦੋਂ ਹੋਊਗਾ ਫੇਰ ਥੋੜਾ ਜਿਹਾ ਟਿਕਾ ਜਿਹਾ ਆਉਣਾ ਆ, ਨਹੀਂ ਤਾਂ ਬਹੁਤ ਜ਼ਿਆਦਾ ਗਰਮੀ ਆ, ਬੁਰਾ ਹਾਲ ਕੀਤਾ ਗਰਮੀ ਨੇ। ਬਾਕੀ ਚਲੋ ਠੀਕ ਆ ਜੀ, ਇਹ ਵਾਲੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।